ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Jagdeep dairy farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਅੱਠਾਂ ਝੋਟੀਆਂ ਦਾ ਲੋਡ ਪਹੁੰਚਾ ਵਾ ਤੇ ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਆਪਾਂ ਚਾਰ ਝੋਟੀਆਂ ਦਿਖਾਉਣੀਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਤੇ ਚਾਰ ਜਿਹੜੀਆਂ ਆਪਾਂ ਕੱਲ ਨੂੰ ਤੁਹਾਨੂੰ ਦਿਖਾ ਲਾਂਗੇ। ਤੇ ਬਾਕੀ ਬਾਈ ਜੀ ਨਾਲ ਕਰਦੇ ਆ ਗੱਲਬਾਤ ਤੇ ਲੈਨੇ ਆ ਕੱਲੀ ਕੱਲੀ ਡਿਟੇਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵਧੀਆ ਬਾਈ।
ਬਾਕੀ ਸਭ ਤੋਂ Jagdeep dairy farm ਵੇਖਣ ਵਾਲਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰੇ ਪਿਆਰ ਬਖਸ਼ਿਆ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ।
ਤੇ ਚਾਰ ਝੋਟੀਆਂ ਅੱਜ ਵੀਡੀਓ 'ਚ ਪਾਵਾਂਗੇ ਵੀਰੇ, ਬਾਕੀ ਕੱਲ ਨੂੰ ਪਾਵਾਂਗੇ, ਮਾਲ ਥੱਕਾ ਟੁੱਟਾ ਵੀਰ ਜੀ ਦੀ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ।
ਇਹ ਝੋਟੀ ਹੁਣੇ ਸੂਈ ਹਾਲੀ ਵੀਰੇ ਤੇ ਹਾਂ, ਹਾਲੀ ਜੇਰ ਹੀ ਪਾਈ ਹਾਲੀ ਵੀਰੇ ਦੀਆਂ।
ਇਹ ਜਿਹੜੀ ਬਿਲਕੁਲ ਤਾਜ਼ੀ ਸੂਈ ਆ। ਲਓ ਜੀ, ਇਹ ਜੇਰ ਪਾਈ, ਟੌਪ ਕਲਾਸ ਝੋਟੀ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਤੇ ਕੀ ਦੇਤਾ ਬਾਈ ਜੀ ਇਹਨੇ ਫਿਰ?
ਇਹਨੇ ਕੱਟਾ ਦਿੱਤਾ ਬਾਈ।
ਕੱਟਾ ਆ ਗਿਆ।
ਹਾਂਜੀ ਹਾਂਜੀ ਬਾਈ।
ਲਓ ਜੀ, ਤਾਜ਼ੀ ਸੂਈ ਝੋਟੀ, ਕੱਟਾ ਮਗਰ ਆ ਗਿਆ ਤੇ ਬਿਲਕੁਲ ਜੈਡ ਬਲੈਕ ਆ।
ਹਾਂਜੀ ਹਾਂਜੀ ਜੀ।
ਤੇ ਹੋਰ ਬਾਈ ਜੀ ਫਿਰ?
ਵਧੀਆ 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 ਵੀਰ ਜੀ।
ਠੀਕ ਠਾਕ ਬਾਈ ਜੀ?
ਹਾਂ, ਮੈਂ ਚੜ੍ਹਦੀ ਕਲਾ ਜੀ ਵੀਰ ਜੀ।
ਤੇ ਝੋਟੀਆਂ ਜਿਹੜੀਆਂ ਅੱਜ ਫਿਰ ਪਾਉਣੀਆਂ ਟੌਪ ਕਲਾਸ ਹੀ ਆ।
ਹਾਂ, ਵਧੀਆ ਵੀਰ ਜੀ ਦੀਆਂ।
ਹਾਂਜੀ ਹਾਂਜੀ। ਹੋਰ ਸੁਣਾਓ ਬਾਈ ਜੀ?
ਬਾਹਰ ਚੜ੍ਹਦੀ ਕਲਾ ਜੀ ਵੀਰ ਜੀ ਦੀਆਂ।
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਫਿਰ ਤੋਰੀਏ ਖੋਲ ਕੇ ਝੋਟੀ ਨੂੰ ਤੇ ਦਿਖਾ ਰਹੀਏ ਇੱਕ ਵਾਰੀ।
ਹਾਂਜੀ ਵੀਰ।
ਤੇ ਸਿੰਗ ਸੁੰਗ ਦੀ ਕੁਆਲਿਟੀ ਤੇ ਬਿਲਕੁਲ ਜੈਡ ਬਲੈਕ ਆ, ਤੇ ਅਡਰ ਦੀ ਕੁਆਲਿਟੀ ਮਤਲਬ ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ ਤੇ ਬਟਨਾਂ ਵਾਲਾ ਚੱਡਾ ਆ ਗਿਆ ਜੋ। ਦੇਖੋ ਜੀ, ਬਿਲਕੁਲ ਤਾਜ਼ੀ ਸੂਈ ਆ ਤੇ ਬਾਕੀ 3-4 ਕਿਲੋ ਖਾਲੀ ਕੀਤੀ ਆ। ਤੇ ਚਵਾ ਚਵੂ ਦਿਖਦੀ ਵੀ ਕਿੱਦਾਂ ਫਿਰ?
ਓਕੇ ਓਕੇ, ਚੋਣ ਚਾਣ ਵਧੀਆ ਵੀਰ ਜੀ, ਇੱਕ ਨੰਬਰ ਤੇ ਦੀਆਂ।
ਲਓ ਜੀ, ਟੌਪ ਕਲਾਸ ਤੇ ਮੋਟੀ ਮੋਟੀ ਧਾਰ ਆ।
ਹਾਂਜੀ ਹਾਂਜੀ।
ਤੇ ਬਾਕੀ ਜਿਹੜਾ ਥਣ ਲੱਗਾ ਵਾ, ਮੁੱਠੀ ਵਾਲਾ ਥਣ ਆ ਗਿਆ। ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ, ਬਿਲਕੁਲ ਜੈਡ ਬਲੈਕ ਆ।
ਹਾਂਜੀ ਹਾਂਜੀ।
ਤੇ ਦੁੱਧ ਫਿਰ ਕਿੰਨਾ ਕੁ ਚਵਾ ਜਾਏਗੀ ਜੀ?
ਦੁੱਧ ਵੀਰ ਜੀ 18-19 ਕਿਲੋ ਝੋਟੀ ਚ ਦੇ ਦੇਗੀ ਵੀਰ ਜੀ।
ਅੱਛਾ ਜੀ।
ਤੇ ਪਹਿਲਾਂ ਨੇ ਮਤਲਬ 15 ਕਿਲੋ ਚਵਾਇਆ ਭਾਈ ਦੇ।
ਦੂਜਾ ਸੂਆ ਹੈਗਾ।
ਹਾਂ, ਦੂਜੇ ਸੂਏ ਵੀਰ ਜੀ ਦੀ।
ਲਓ ਜੀ, ਦੂਸਰਾ ਸੂਆ ਤੇ ਦੁੱਧ ਜਿਹੜਾ 18-19 ਕਿਲੋ ਚਵਾ ਜਾਏਗੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਫਿਰ ਮੁੱਲ ਬਾਈ ਇਹਦਾ?
ਮੁੱਲ ਵੀਰ ਜੀ ਇਹਦਾ 1,90,000 ਰੁਪਏ ਦੇ ਆ।
190।
190 ਰੁਪਏ ਦੀਆਂ।
ਤੇ ਹੋ ਜਾਊਗਾ ਮਾਨਤਾਨ ਬਾਈ ਜੀ?
ਕਰ ਦਾਂਗੇ 2000 ਦਾ ਵੀਰ ਜੀ ਦੀਆਂ।
2000 ਦਾ?
ਹਾਂਜੀ ਹਾਂਜੀ।
ਮਤਲਬ ਪੰਜ ਹੀ ਛੱਡ ਦਈਏ ਬਾਈ।
ਦੇ ਦਾਂਗੇ ਵੀਰ ਜੀ ਦੂਜੇ ਦਾ।
ਲਓ ਜੀ, 185 ਦੀ ਟੌਪ ਕਲਾਸ ਝੋਟੀ ਜਿਹਨੂੰ ਕਹਿੰਦੇ ਆ।
ਐ ਟੌਪ ਕਲਾਸ 20 ਕਿਲੋ ਵਾਲੀ ਝੋਟੀ ਵੀਰ ਜੀ।
ਬਾਕੀ ਅਡਰ ਦੀ ਕੁਆਲਿਟੀ ਤੁਹਾਨੂੰ ਦਿਖਾਤੀ ਤੇ ਬਟਨਾਂ ਵਾਲਾ ਚੱਡਾ ਆ ਗਿਆ ਜੋ, ਤੇ ਸਿਰ ਤੋਂ ਲੈ ਕੇ ਤੇ ਪੈਰਾਂ ਤੱਕ ਤੁਹਾਨੂੰ ਦਿਖਾਤੀ, ਬਿਲਕੁਲ ਜੈਡ ਬਲੈਕ ਆ, ਜਾਮਨੂ ਵਰਗੀ, ਤੇ ਕੱਟਾ ਮਗਰ ਆ ਗਿਆ ਜੋ।
ਐ ਦਿਖਾ ਦਿਓ ਸਾਰਾ ਵੀਰ ਜੀ।
ਤੇ ਬਾਕੀ ਜਿਹੜੀ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ। ਤੇ ਕਰੀ ਅਡਰ ਦੀ ਕੁਆਲਿਟੀ ਤੁਹਾਨੂੰ ਚਾਰ ਚੁਫੇਰੇ ਦਿਖਾ ਦਿੰਨੇ ਆ। ਦੇਖੋ ਜੀ, ਗਾੜ ਵਿਛਾੜ ਦੀ ਬਿਲਕੁਲ ਐ ਬਰਾਬਰ। ਤੇ 185 ਦੀ ਹੋ ਜਾਊਗੀ ਬਾਈ ਜੀ।
ਹਾਂਜੀ, ਦੇ ਦਾਂਗੇ ਬਾਈ 185 ਦੇ ਦਾਂਗੇ।
ਲਓ ਜੀ, 185 ਦੀ ਅੱਜ ਟੌਪ ਕਲਾਸ ਝੋਟੀ ਦੇ।
ਹਾਂਜੀ।
ਅੱਗੇ 2 ਨੰਬਰ ਤੇ ਆ ਗਈ ਬਾਈ ਜੀ।
ਅੱਗੇ 2 ਨੰਬਰ ਤੇ ਆ ਗਈ ਵੀਰ ਝੋਟੀ ਕੋ ਅੱਜ ਦੀ ਘੜੀ ਦੇ ਵਿੱਚ ਦੁੱਧ 17 ਕਿਲੋ ਤਿਆਰ ਹੈ ਵੀਰੇ ਦੀ।
17 ਕਿਲੋ।
ਹਾਂਜੀ ਹਾਂਜੀ।
ਲਓ ਜੀ, ਸੂਆ ਦੂਜਾ ਬਾਈ ਜੀ।
ਦੂਜਾ ਸੂਆ, 17 ਕਿਲੋ ਦੁੱਧ
ਲਓ ਜੀ, 17 ਕਿਲੋ ਦੁੱਧ ਤੇ ਕੱਟੀ ਮਗਰ ਆ ਗਈ ਜੀ।
ਤੇ ਕੱਟੀ ਮਗਰ ਹੈ ਵੀਰੇ। ਹਾਂਜੀ ਹਾਂਜੀ।
ਬਾਕੀ ਪਿੱਠ ਪੂੜੇ ਦੀ ਇਹ ਵੀ ਬਿਲਕੁਲ, ਇਹ ਵੀ ਜੈਡ ਬਲੈਕ ਜੋ, ਜਾਮਨ ਵਰਗੀ ਆ ਗਈ।
ਖੋਲੋ ਵੀਰ ਜੀ। ਹਾਂ, ਜਾਮਨ ਵਰਗੀ ਵੀਰੇ ਤੁਸੀਂ। ਹਾਂਜੀ।
ਤੇ ਬਾਕੀ ਜਿਹੜੀ ਅਡਰ ਦੀ ਗੱਲ ਕਰ ਲਈਏ, ਬਿਲਕੁਲ ਫਾੜੀ ਵਾਲਾ ਅਡਰ ਆ ਗਿਆ ਇਹਨੂੰ, ਫਿਟਿੰਗ ਵਾਲਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਥਣ ਥੁਣ ਦੀ ਕੁਆਲਿਟੀ ਬਿਲਕੁਲ ਓਕੇ ਆ। ਵੇਖੋ ਜੀ, ਸਿੰਗ ਦੀ ਜੇ ਗੱਲ ਕਰ ਲਈਏ, ਸਿੰਗ ਬਿਲਕੁਲ ਜੈਡ ਬਲੈਕ ਹੈ ਵੀ ਝੋਟੀ। ਬਾਕੀ ਲੈਂਥ ਹਾਈਟ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ।
ਹਾਂਜੀ, ਬਾਕੀ ਨਾੜਾ ਨੂੜਾ।
ਤੇ ਬਾਕੀ ਜਗਦੀਪ ਜੀ, ਦੁੱਧ ਜਿਹੜਾ ਮੌਕੇ ਤੇ?
ਹਾਂਜੀ, ਮਤਲਬ 17 ਮਤਲਬ ਕਿਲੋ ਐ ਕੰਡੇ ਵਾਲਾ ਤਿਆਰ ਹੋਊਗਾ।
ਕੰਡੇ ਦੇ ਚਾੜ ਕੇ।
ਬਾਕੀ ਖਿਲਾਰੇ ਵੀਰੇ, ਨਾੜਾਂ ਨੂੜਾ ਦਿਖਾ ਦਿਓ ਦੋ ਪਾਸੇ ਐ।
ਲਓ ਜੀ, ਨਾੜਾਂ ਵਾਲਾ ਆਰਡਰ ਆ ਗਿਆ ਜੀ।
ਹਾਂਜੀ ਜੀ।
ਦੇਖੋ ਜੀ, ਅੱਗੋਂ ਵੀ ਤੁਹਾਨੂੰ ਦਿਖਾ ਦਈਏ, ਬਿਲਕੁਲ ਐ ਪ੍ਰੋਪਰ ਨਾੜਾਂ, ਬਿਜਲੀ ਘਰ ਹੀ ਬਣਿਆ ਵਾ। ਤੇ ਬਾਕੀ ਜਿਹੜਾ ਟਾਈਮੋ ਟਾਈਮ ਝੋਟੀ ਜਿਹੜਾ ਤੁਰਨਾ ਉਹ ਵੀ ਔਖਾ ਜੀ। ਲਓ ਜੀ, ਟੌਪ ਦਾ 17 ਕਿਲੋ ਕੰਡੇ ਦੇ ਚਾੜਵਾਂ ਦੁੱਧ ਆ ਜੀ। ਤੇ ਬਾਈ ਫਿਰ ਆਪਾਂ ਇਹਦੇ ਮੁੱਲ ਦੀ ਗੱਲ ਕਰ ਲਈਏ।
ਮੁੱਲ ਬਾਈ ਮਤਲਬ ਝੋਟੀ ਦੇ ਵੀਰੇ ਇਹ ਵੀ 2 ਲੱਖ ਦੀ ਆ, ਤੇ ਮੁੱਲ ਵਾਲੇ ਚੱਕਰ 'ਤੇ ਨਹੀਂ ਪੈਣਾ, ਜਾਇਜ਼ ਮਤਲਬ ਰੇਟ ਕਰਕੇ ਵੀਰੇ ਦੇ ਦੇਣੀ ਆ।
ਹਾਂਜੀ ਬਾਈ। ਹਾਂਜੀ।
ਇਹ ਝੋਟੀ 1,80,000 ਦੀ ਦੇ ਦਾਂਗੇ ਵੀਰੇ।
180 ਦੀ?
80 ਦੀ ਦੇ ਦਾਂਗੇ ਵੀਰੇ ਦੀ।
ਹੋ ਜੂ ਮਾਨਤਾਨ ਬਾਈ ਜੀ?
ਕਰ ਦਾਂਗੇ 2000 ਦਾ ਵੀਰੇ, ਜਿਹੜੀ ਗੱਲ ਕਰਨਾ।
ਇਹ ਵੀ 75 ਦੀ ਜਾਣ ਦੋ ਬਾਈ ਜੀ।
ਦੇ ਦਾਂਗੇ ਵੀਰ ਜੀ ਕੋਈ ਚੱਕਰ ਨਹੀਂ।
ਲਓ ਜੀ, 1,75,000 ਦੀ। ਬਾਕੀ ਅਡਰ ਦਾ ਜਿਹੜਾ ਨਾੜਾ ਨੂੜਾ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ ਜੀ।
ਤੇ ਬਿਲਕੁਲ 17 ਕਿਲੋ ਬਿਲਕੁਲ ਨੈਟ ਤਿਆਰ ਦੁੱਧ ਆ ਜਿਹਨੂੰ ਕਹਿੰਦੇ ਆ। ਤੇ ਬਾਕੀ ਇਹ ਆ ਵੀ ਚਲੋ ਬਾਕੀ ਫਿਟਿੰਗ ਅਡਰ ਜਿਹੜਾ ਬਿਲਕੁਲ ਫਿਟਿੰਗ ਵਾਲਾ ਫਾੜੀ ਵਾਲਾ ਆ ਗਿਆ ਜੀ। ਤੇ ਕੱਟੀ ਆ ਗਈ ਮਗਰ।
ਬਾਕੀ ਨਾੜਾਂ ਵਾਲੀ ਮੈਂਹ ਜਿਹੜੀ ਵੀਰੇ, ਸਭ ਤੋਂ ਜਿੱਦਾਂ ਮਤਲਬ ਸਾਡਾ ਮਿੱਤਰ ਅਮਨ ਕਹਿੰਦਾ ਹੁੰਦਾ ਸੀ ਵੀ ਦੂਜੇ ਦਾ ਨਾੜਾਂ ਵਾਲੀ ਮੈਂਹ ਜਿਹੜੀ ਮਾੜੀ ਨਹੀਂ ਨਿਕਲਦੀ ਕਦੇ।
ਹਾਂਜੀ ਹਾਂਜੀ। ਹਾਂਜੀ ਹਾਂ, ਮਾੜੀ ਨਹੀਂ ਨਿਕਲਦੀ। ਹਾਂਜੀ ਹਾਂਜੀ।
ਤੇ ਜਿੱਥੇ ਵਧੀਆ ਵਧੀਆ, ਮਤਲਬ ਜਿੱਥੇ ਵੀ ਨਾੜਾਂ ਵਾਲੀ ਮੈਂਹ ਹੋਵੇ ਨਾ ਵੀਰੇ, ਆਪਾਂ ਮਤਲਬ ਵੀ ਉਹਨੂੰ ਪੁੱਜ ਕੇ ਲੈਨੇ ਵੀਰੇ।
ਬਾਕੀ ਚਵਾ ਚਵੂ ਕਿੱਦਾਂ ਜੀ? ਹਾਂਜੀ,
ਤੇ ਬਾਕੀ ਉਹਨਾਂ ਦੀ ਕਹਿਣੀ ਵੀ ਗੱਲ ਵਾਕਈ ਸੱਚ ਆ।
ਪੁੱਜ ਕੇ ਲੈਂਦੇ।
ਤੇ ਜਿਹੜੀ ਨਾੜਾਂ ਵਾਲੀ ਮੈਂਹ ਵੀਰੇ, ਇਹ ਥੋੜੀ ਕੀਤਾ ਵੀਰੇ, ਮਤਲਬ ਵੀ 20 ਪਲੱਸ ਹੀ ਚੱਲਦੀ ਵੀਰੇ ਜਿਹੜੀ ਗੱਲ ਕਰ।
ਹਾਂਜੀ ਹਾਂਜੀ। 20 ਪਲੱਸ, 20 ਪਲੱਸ, 17 ਕਿਲੋ ਬਿਲਕੁਲ ਨੈਟ ਤਿਆਰ ਆ।
ਹਾਂਜੀ ਜੀ, ਵਧੀਆ ਜੀ। ਹਾਂਜੀ ਹਾਂਜੀ ਵੀਰੇ।
ਲਓ ਜੀ, ਇੱਕ ਗੱਲ ਕਹਿਣ ਵਾਲੀ ਹੁੰਦੀ ਆ, 17 ਕਿਲੋ ਬਿਲਕੁਲ ਤਿਆਰ ਆ ਕੰਡੇ ਦੇ ਚਾੜ ਕੇ।
ਹਾਂਜੀ, ਬਾਕੀ ਮੁੱਲ ਵੀਰੇ ਬਿਲਕੁਲ ਜਾਇਜ਼, ਮਤਲਬ ਐ 2-4 ਹਜ਼ਾਰ ਦੀ ਬਚਤ ਰੱਖ ਕੇ ਮਤਲਬ ਪਾਏ ਵੀਰੇ ਜਾਇਜ਼ ਰੇਟ।
ਹਾਂਜੀ, ਮੁੱਲ ਬਿਲਕੁਲ ਜਾਇਜ਼ ਆ ਬਾਈ ਅੱਜ।
ਹਾਂਜੀ ਹਾਂਜੀ ਵੀਰੇ ਦੀ।
ਤੇ ਅੱਗੇ ਆ ਗਈ 3 ਨੰਬਰ ਤੇ।
ਅੱਗੇ ਮੈਂ ਜੀ 3 ਨੰਬਰ ਤੇ ਆ ਗਈ। ਇਹਨੂੰ ਸੂਈ ਨੂੰ ਅੱਜ ਮਤਲਬ ਵੀ ਅੱਜ ਪੰਜਵਾਂ ਕੁ ਦਿਨ ਆ, ਪੰਜਵਾਂ ਦਿਨ ਤੇ ਅੱਜ ਦੇਖੋ 17 ਕਿਲੋ, ਇਹ ਭਾਈ 20 ਤੋਂ ਬਾਹਰ ਚੱਲੇਗੀ ਝੋਟੀ ਤੇ ਜਿਹੜੀ ਗੱਲ ਕਰ।
ਪੰਜਵਾਂ ਦਿਨ। ਲਓ ਜੀ, ਲਓ ਜੀ, ਵੇਖੋ ਜੀ ਪਾਲਸ਼, ਪਾਲਸ਼ ਦੇਖੋ, ਬਿਲਕੁਲ ਜੈਡ ਬਲੈਕ।
ਤੇ ਬਾਕੀ ਗਾੜ ਗੂੜ ਵੀ ਵੀਰ ਜੀ ਦਿਖਾ ਦਿਓ ਮੜੀ ਵਧੀਆ ਨਹੀਂ ਹੈ।
ਗਾੜ ਪਛਾੜਿਆ ਥਣ ਦੇਖੋ ਜੀ, ਨੋਕ ਵਾਲਾ ਥਣ ਜਿਹਨੂੰ ਕਹਿੰਦੇ ਨੇ।
ਹਾਂਜੀ ਜੀ।
ਲਓ ਜੀ, ਨੋਕ ਵਾਲਾ ਥਣ ਆ ਗਿਆ, ਬਿਲਕੁਲ ਜੈਡ ਬਲੈਕ ਝੋਟੀ। ਤੇ ਬਾਕੀ ਜੇ ਅਡਰ ਦੀ ਗੱਲ ਕਰ ਲਈਏ, ਫਿਟਿੰਗ ਵਾਲਾ ਅਡਰ ਆ ਗਿਆ ਇਹਨਾਂ ਨੇ।
ਇਹ ਭਾਈ ਪਰਮਾਤਮਾ ਇਹ ਵੀ 20 ਤੋਂ ਬਾਹਰ ਚੱਲੇਗੀ ਭਾਈ ਜਿਹੜੀ ਗੱਲ ਕਰ।
ਹਾਂਜੀ, ਹੁਣ ਕਿੰਨਾ ਤਿਆਰ ਬਾਈ ਜੀ?
ਇਹ ਕੋ ਭਾਈ 17 ਕਿਲੋ ਪੰਜਾਂ ਦਿਨਾਂ ਦੀ ਸੂਈ ਥੱਲੇ ਤਿਆਰ ਹੈ ਜੀ।
ਮੈਂ ਨਾ ਵੇਖੋ ਜੀ ਥਣ ਵੇਖੋ ਜੀ, ਨੁਕਰਾਂ ਘੜ ਘੜ ਲੱਗਿਆ ਥਣ ਹੈ, ਨੋਕ ਵਾਲਾ ਥਣ ਜਿਹਨੂੰ ਕਹਿੰਦੇ ਨੇ।
ਹਾਂਜੀ ਜੀ।
ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ। ਘੁਮਾ ਦੇ ਬਾਈ, ਘੁਮਾ ਦੇ।
ਹਾਂਜੀ
ਜੇ ਗਾੜ ਦੀ ਗੱਲ ਕਰ ਲਈਏ ਤੇ ਗਾੜ ਵੀ ਬਿਲਕੁਲ ਬਰਾਬਰ ਆ। ਤੇ ਜੇ ਪਛਾੜ ਦੀ ਗੱਲ ਕਰ ਲਈਏ, ਬਿਲਕੁਲ ਥਣ ਦੇਖੋ ਜੀ ਨੋਕ ਵਾਲਾ ਲੱਗਾ ਤੇ ਪਿੱਠ ਪੂੜੇ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਜੀ।
ਤੇ 3 ਫੁੱਟ ਚੌੜੀ ਜਿਹਨੂੰ ਕਹਿ ਦਿੰਦੇ ਨੇ। ਤੇ ਟੌਪ ਕਲਾਸ ਝੋਟੀ ਆ।
ਹਾਂਜੀ ਹਾਂਜੀ ਵੀਰੇ। ਜਿੰਨੀ ਵੀ ਹੈਗੀ
ਤੇ ਇਹ ਬਾਈ ਫਿਰ ਦੁੱਧ ਮਤਲਬ ਕਿੰਨਾ ਕੁ ਚਵਾ ਜਾਏਗੀ ਮਤਲਬ?
20 ਤੋਂ ਬਈ ਬਾਹਰ ਚਲਾ ਜਾਏਗੀ ਜਿਹੜੀ ਗੱਲ ਕਰ।
20 ਤੋਂ ਪਲੱਸ।
ਹਾਂਜੀ ਜੀ ਬਾਈ ਜੀ।
ਲਓ ਜੀ, 20 ਤੋਂ ਪਲੱਸ ਵਾਲੀ ਝੋਟੀ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਫਿਰ ਬਾਈ ਦੱਸ ਦੇ ਦਾ ਵੀ।
ਮੁੱਲ ਵੀਰੇ ਇਹ ਝੋਟੀ ਦੇ ਮਤਲਬ ਵੀ 3 ਲੱਖ ਦੀ ਆ, ਤੇ ਆਪਾਂ ਉਹ ਚੱਕਰ 'ਚ ਨਾ ਪਈਏ ਵੀਰੇ, ਆਪਾਂ ਜਾਇਜ਼ ਰੇਟ ਦੇਣਾ, ਇਹ ਆਪਾਂ 2.5 ਲੱਖ ਦੀ ਦੇ ਦਾਂਗੇ ਦੀ।
ਹਾਂਜੀ ਹਾਂਜੀ। 2.5 ਦੀ ਹੋ ਜਾਊ ਮਾਨਤਾਨ ਕੋਈ?
2.5 ਦੀ ਦੇ ਦਾਂਗੇ ਵੀਰੇ ਦੀ। ਕਰ ਦਾਂਗੇ 2-3 ਹਜ਼ਾਰ ਦਾ ਵੀਰੇ ਦੀ।
ਲਓ ਜੀ, ਪੰਜ ਛੱਡੇ ਵੀ 2.45 ਦੀ ਅਗਰ ਚਾਰ ਸਵੇਰੇ ਦਿਖਾ ਦਿੰਦੇ ਆ।
ਹਾਂਜੀ ਹਾਂਜੀ।
ਵੇਖੋ ਜੀ, 2,45,000 ਦੀ ਤੇ ਦੁੱਧ ਬਿਲਕੁਲ 17-18 ਕਿਲੋ ਬਿਲਕੁਲ ਤਿਆਰ ਹੈ ਬਾਈ ਜੀ।
ਹਾਂ, ਤਿਆਰ ਤਿਆਰ ਬਾਈ।
ਤਿਆਰ ਜਿਹਨੂੰ ਕਹਿੰਦੇ, ਜੈਡ ਬਲੈਕ ਆ ਗਈ।
ਹਾਂਜੀ ਹਾਂਜੀ।
ਲਓ ਜੀ, ਪਾਲ ਸ਼ਰਗੀ ਝੋਟੀ ਬਿਲਕੁਲ ਐ, ਬਰੀਕੀਆਂ ਬਰੂਕੀਆਂ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਝੋਟੀ ਇਹ ਨਾੜਾਂ ਦੇਖੋ ਪਿੰਡੇ 'ਚ ਕਿੰਨੀਆਂ ਨੇ ਤੇ ਬਾਕੀ ਅਡਰ ਦੀ ਕੁਆਲਿਟੀ ਬਹੁਤ ਚੰਗੀ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਬਾਈ ਫਿਰ।
ਅੱਗੇ ਬਈ ਇੱਕ ਉਹ ਝੋਟੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ,
ਇਹ ਭਾਈ ਕਹਿਣਾ ਬੜੀ ਗੱਲ ਔਖੀ ਹੁੰਦੀ ਵੀ ਮੈਂ ਦੋਂਦੀ ਕੱਟੀ ਸੋਣੀ, ਹਾਲੀ ਕੱਚੇ ਕੱਚੇ ਦੰਦ, ਦੁੱਧ ਦੇ ਦੰਦ ਆ ਭਾਈ।
ਲਓ ਜੀ, ਲਓ ਜੀ। ਅੱਛਾ ਜੀ, ਦੋ ਦੰਦ ਆ।
ਇਹਨੂੰ ਕੱਢ ਉਰੇ ਮਾੜਾ ਇੱਥੇ ਕਰ ਲਾ ਵੀਰ, ਲੰਮੀ ਕਰ ਲਾ ਥੋੜੀ ਜਿਹੀ।
ਲਓ ਜੀ, ਝੋਟੀ ਦੀ ਕੁਆਲਿਟੀ ਤੇ ਦੋ ਦੰਦ ਝੋਟੀ।
ਤੇ ਇਧਰ ਇੱਕ ਭਾਈ ਛੱਡ ਦੇ, ਛੱਡ ਦੇ, ਮੂੰਹ ਦੀ ਨਹੀਂ ਪੋਲੀ ਕੋਈ ਸਾਬ ਨਹੀਂ। ਆ ਵੇਖ ਭਾਈ ਦੋਂਦੀ ਤੇ ਛੱਡ ਦੇ ਰਸਾ, ਇਹ ਰਸਾ ਫੜਨ ਵਾਲੀ ਨਹੀਂ ਝੋਟੀ ਹੈਗੀ ਨਹੀਂ।
ਲਓ ਜੀ, ਸਹੀ ਗੱਲ ਹੈ ਬਾਈ ਜੀ। ਲਓ ਜੀ,
ਇਹਨੂੰ ਰਸਾ ਛੁੱਟ ਕੇ ਬਾਈ, ਬਸ ਇਹਨੂੰ ਧਾਰ ਥੱਲੇ ਬਹਿ ਕਾਲੀ ਦੇ, ਬਸ ਇਹਨੂੰ ਏਦਾਂ ਰਾਣੋ ਕਹਿ ਕੇ ਇਹਨੂੰ ਥੱਲੇ ਬਹਿ ਜਾ ਏਦਾਂ ਧਾਰ ਦੇ ਲਾ।
ਲਓ ਜੀ,
ਇਹ ਉਹ ਝੋਟੀ ਆ ਵੀਰੇ ਪਰਮਾਤਮਾ ਨੇ ਜਿਹਨੂੰ ਦੋ ਦੰਦ ਭਾਈ, ਜਿਹੜੀ ਗੱਲ ਕਰਨ ਵਾਲੀ।
ਲਓ ਜੀ, ਟੌਪ ਕਲਾਸ ਝੋਟੀ, ਦੋ ਦੰਦ, ਬਿਲਕੁਲ ਜੈਡ ਬਲੈਕ ਤੇ ਸਿੰਗ ਦੀ ਕੁਆਲਿਟੀ ਵੇਖ ਲਓ, ਰੁਪਈਆ ਵੀ ਨਹੀਂ ਲੰਘਦਾ ਸਿੰਗ ਥਾਣੀ।
ਤੇ ਬਾਕੀ ਮੇਲੇ 'ਚ ਬਈ ਇਹੋ ਜਿਹੀ ਝੋਟੀ ਪਾਉਣ ਵਾਲੀ ਪਿਓਰ ਬਰੀਡਰ ਆ ਬਾਈ ਜਿਹੜੀ।
ਤੇ ਮੇਲੇ 'ਚ ਫਿਰ ਮੁੱਲ ਕੋਈ ਨਹੀਂ ਇਹਦੀ ਝੋਟੀ ਦਾ, ਮੁੱਲ ਕੋਈ ਨਹੀਂ ਝੋਟੀ ਦਾ ਇਹੋ ਦਾ।
ਹਾਂਜੀ, ਮੁੱਲ ਕੋਈ ਨਹੀਂ ਵੀਰੇ ਦੇ।
ਲੈ ਤੋਰ ਤੇ ਫਿਰ ਲੰਮੀ ਜੀ ਕਰਕੇ ਯਾਰ, ਦੋ ਦੰਦ ਝੋਟੀ ਵੇਖੋ ਜੀ, ਟੌਪ ਕਲਾਸ।
ਹਾਂਜੀ ਹਾਂਜੀ।
ਜੇ ਬੇਲ ਦੀ ਗੱਲ ਕਰ ਲਈਏ ਤੇ ਬੇਲ ਵੀ ਕੋਈ 10 ਫੁੱਟ ਲੰਬੀ ਤੇ ਚੌੜੀ ਚਾੜੀ ਵੀ ਬਹੁਤ ਆ, ਤੇ ਬਾਕੀ ਅਡਰ ਦੀ ਕੁਆਲਿਟੀ ਵੀ ਬਹੁਤ ਚੰਗੀ, ਫਿਟਿੰਗ ਵਾਲਾ ਅਡਰ ਆ ਗਿਆ ਇਹਨੂੰ।
ਮੈਂ 2 ਮਿੰਟ 'ਚ ਬੈਕ ਲਾਉਂਦਾ ਜੀ।
ਤੇ ਬਾਕੀ ਥਾਂ ਥੂੰ ਦੀ ਕੁਆਲਿਟੀ ਬਹੁਤ ਚੰਗੀ ਤੇ ਨਾੜਾਂ ਬਹੁਤ ਹੈ ਇਹਦੇ ਅਡਰ ਦੇ ਵਿੱਚ।
ਮਾਰੀਏ ਬਾਈ ਜੀ।
ਹਾਂ, ਕਮਾਰੇ ਕਾਲੀ ਵੇਖ, ਰੂਹਾਂ ਖੁਸ਼ ਹੁੰਦੀਆਂ ਝੋਟੀਆਂ, ਦੋ ਦੰਦ।
ਤੋਹਫਾ ਹੀ ਆ ਗਿਆ ਭਾਈ।
ਤੇ ਬਾਕੀ ਕੱਦ ਕੁੱਦ ਦੀ ਫੁੱਲ ਸਾਈਜ਼ ਜਿਹਨੂੰ ਕਹਿ ਦਿੰਦੇ ਆ। ਜਿਹਦੇ ਫਿਰ ਹੁਣ ਜਿਹੜਾ ਦੁੱਧ ਹੈ ਇਹਦਾ ਮੌਕੇ ਤੇ ਕਿੰਨਾ ਵਾ?
ਮਤਲਬ ਜਿੰਨੀ ਵੀ ਹੈਗੀ। ਹਾਂ, ਕਿੱਦਾਂ ਦੁੱਧ ਭਾਈ ਇਹਦੇ ਕੋਲ ਕੱਟੀ ਕੋ ਹੁਣ ਵੀ ਮਤਲਬ ਪਰਸੋਂ ਸੂਈ ਆ ਤੇ 11-12 ਕਿਲੋ ਬੋਲੀ ਤੋਂ ਚੱਲ ਪਈ, ਦੁੱਧ 18 ਕਿਲੋ ਪਲੂਣ ਕੱਟੀ ਕੱਢੂਗੀ ਭਾਈ ਦੀ।
ਦੁੱਧ ਕਿੰਨਾ ਮੌਕੇ ਤੇ? ਹਾਂਜੀ, ਮਤਲਬ ਬੋਲੀ ਤੋਂ ਚੱਲੀ ਹਲੇ
ਆ 10 ਕਿਲੋ ਤੋਂ ਪਾਰ ਚੱਲ ਪਈ ਬੋਲੀ ਤੋਂ ਭਾਈ ਦੀ।
ਮੈਂ 11 ਕਿਲੋ 12 ਹੈਗਾ।
11-12 ਕਿਲੋ ਬੱਚੇ ਦਾ ਪਾ ਕੇ ਬਾਕੀ ਝੋਟੀ ਭਾਈ ਦੁੱਧ 18 ਕਿਲੋ ਹੀ ਦਊਗੀ ਪਹਿਲਾਂ ਪਲੂਣ, ਜਿਹੜੀ ਗੱਲ।
ਲਓ ਜੀ, ਵੇਖੋ ਜੀ, ਇੱਕ ਵਾਰੀ ਫੇਰ ਦਿਖਾ ਦਈਏ।
ਬਾਕੀ ਐਡੀ।
ਵੇਖੋ ਜੀ, ਬਿਲਕੁਲ ਜੈਡ ਬਲੈਕ ਤੇ ਸਿੰਗ 'ਚ ਰੁਪਈਆ ਵੀ ਨਹੀਂ ਲੰਘਦਾ ਤੇ ਸਿੰਗ ਬਿਲਕੁਲ ਘੱਟ ਘੱਟ ਜਿਹਨੂੰ ਮੁੰਦਰਾ ਕਹਿ ਦਿੰਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਲਓ ਜੀ, ਟੌਪ ਕਲਾਸ ਨਹੀਂ ਜੰਮਦੇ, ਨਹੀਂ ਜੰਮਦੇ ਹੀਰੇ।
ਮਤਲਬ ਐਡਾ ਡੰਗਰ ਭਾਈ ਕਹਿਣੀ ਗੱਲ ਆ, ਬੜਾ ਔਖਾ ਡੰਗਰ ਦੋਂਦੀ ਕੱਟੀ ਪਈ, ਜਿਹੜੀ ਗੱਲ ਕਰਨ ਵਾਲੀ ਹੈ।
ਲਓ ਜੀ, ਹੀਰੇ ਲੱਭਣੇ ਬੜੇ ਔਖੇ ਆ ਭਾਈ।
ਹਾਂਜੀ ਹਾਂਜੀ। ਬਾਕੀ ਪ੍ਰਮਾਤਮਾ ਨੇ ਵਧੀਆ ਵੀਰੇ ਜਿੰਨੀ ਵੀ ਮਾਲ ਪਾਈਦਾ ਮਤਲਬ ਸਾਫ ਸੁਥਰਾ ਵਧੀਆ ਟੌਪ ਕਲਾਸ ਪਾਈਦਾ, ਜਿਹੜੀ ਗੱਲ ਕਰਨ ਵਾਲੀ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਵੀਰੇ, ਵਧੀਆ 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 ਵੀਰ ਜੀ, ਵਧੀਆ।
ਹੋਰ ਬਾਈ ਜੀ? ਹੋਰ ਠੀਕ ਠਾਕ ਬਾਈ? ਤੇ ਫਿਰ ਮੁੱਲ ਇਹਦਾ ਕੀ?
ਬਾਤ ਕਰ ਮੁੱਲ ਵੀਰੇ ਕੱਟੀ 2 ਲੱਖ ਦੀ ਦੇ ਦਾਂਗੇ ਜੱਸ ਨੂੰ ਜੀ।
ਬਿਲਕੁਲ 2 ਲੱਖ।
ਹਾਂ, ਕੋਈ ਮਾਨਤਾਨ ਕਰ ਦਾਂਗੇ ਵੀਰੇ ਦੀਆਂ,
ਚੱਲ ਇਹਦਾ ਵੀ 5 ਛੱਡ ਦੇ, 95 ਦੀ ਜਾਣ ਦੀ।
ਦੇ ਦਾਂਗੇ ਬਈ ਯਾਰ ਸਾਰੇ।
ਲਓ ਜੀ, 1.95 ਦੀ ਝੋਟੀ, ਦੋ ਦੰਦ, ਹੀਰੇ ਟੌਪ ਕਲਾਸ।
ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ ਵੀਰੇ, ਵਧੀਆ ਵਧੀਆ, ਚੜ੍ਹਦੀ ਕਲਾ ਵੀਰ ਜੀ।
ਹੋਰ ਜੀ, ਬਾਕੀ ਫਿਰ ਕੱਲ ਨੂੰ ਕਰਾਂਗੇ ਆਪਾਂ ਡਾਊਨਲੋਡ ਜਿਹੜੀਆਂ ਚਾਰ ਝੋਟੀਆਂ ਨੇ।
ਹਾਂਜੀ, ਬਾਕੀ ਫੋਨ ਨੰਬਰ 9876615127 ਜੇ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ ਪੈਂਦਾ, ਪਿੰਡ ਡੋਗਰ ਦੇ ਵੀਰ ਜੀ ਦੀਆਂ।
ਤੇ ਹਾਂਜੀ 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 ਬਾਈ ਜੀ। ਹਾਂਜੀ ਹਾਂਜੀ
ਬਾਕੀ ਫੋਨ ਨੰਬਰ ਮਤਲਬ ਉੱਤੇ ਦੋ ਚਲਾਵਾਂਗੇ ਵੀਰ ਜੀ ਦੀਆਂ।
ਹਾਂਜੀ ਹਾਂਜੀ ਹਾਂਜੀ
ਬਾਕੀ ਪ੍ਰਮਾਤਮਾ ਦੀ ਘੜੀ ਨੂੰ ਮਤਲਬ ਵੀ ਅੱਜ 24 ਘੰਟੇ ਮਤਲਬ 20 ਮਈਆਂ ਤੇ ਹਾਜ਼ਰੀ ਰਹਿੰਦੀ ਆਪਣੇ ਕੋਲ।
ਹਾਂਜੀ ਹਾਂਜੀ ਬਾਈ ਹਾਂਜੀ,
ਤੇ ਬਾਕੀ ਅੰਦਰ ਵੀ ਮਾੜਾ ਦਿਖਾ ਦਿੰਦੇ ਆ ਬਈ ਬਰਾਂਡਾ 24 ਘੰਟੇ ਮਤਲਬ ਭਰੇ ਰਹਿੰਦੇ ਪ੍ਰਮਾਤਮਾ ਦੀ ਦਇਆ ਨਾਲ।
ਭਰੇ ਰਹਿੰਦੇ ਭਰੇ, ਸਹੀ ਗੱਲ ਹੈ।
ਅੱਜ ਵੀ ਮਤਲਬ ਵੀ ਦੋ ਗੱਡੀਆਂ ਬਈ ਮਾਲ ਆਇਆ ਇਹਦੀਆਂ, ਤੇ ਆਪਾਂ ਫਿਰ ਜਿਹੜੀਆਂ ਤਿਆਰ ਤਿਆਰ ਝੋਟੀਆਂ ਮੈਂ ਚੱਲ ਅੱਜ ਚਾਰ ਪਾਉਣੇ ਆ, ਮਤਲਬ ਫੇਰ ਕੱਲ ਪਰਸੋਂ ਫੇਰ ਚਾਰ ਪਾਵਾਂਗੇ ਬਈ ਦੀਆਂ।
ਹਾਂਜੀ ਬਾਈ ਜੀ, ਚਾਰ ਪਾ ਦਿੰਦੇ ਆ। ਹਾਂਜੀ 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 ਹਾਂਜੀ। ਹੋਰ
ਮਤਲਬ ਜਿੰਨੇ ਜਿੰਨੇ ਵੀ ਦੂਰੋਂ ਨੇੜੇ ਵੀਰ ਨੇ ਆਉਣਾ, ਮਤਲਬ ਇਹ ਨਾ ਸਮਝ ਗਿਆ ਵੀ ਚਾਰ ਝੋਟੀਆਂ ਉਹਨਾਂ ਕੋਲ ਹੋਣਗੀਆਂ। ਸਾਡੇ ਕੋਲ 24 ਘੰਟੇ ਮਤਲਬ 20 ਮਹੀਆਂ ਤੇ ਮਤਲਬ ਸੇਲ ਵਾਸਤੇ ਰਹਿੰਦੀਆਂ ਰਹਿੰਦੀਆਂ ਬਾਈ ਦੀਆਂ।
ਸੇਲ ਵਾਸਤੇ ਰਹਿੰਦੀਆਂ ਰਹਿੰਦੀਆਂ। ਤੇ ਮਤਲਬ ਜਿਹੜੀਆਂ ਝੋਟੀਆਂ ਨੇ ਆਪਣੇ ਕੋਲ ਹਰ ਹਰ ਵੈਰਾਈਟੀ ਦੀ ਮਿਲ ਜੇਗੀ।
ਮਤਲਬ ਜਿੱਦਾਂ ਦੀ ਵੀ ਕਿਸੇ ਨੇ ਭਾਜੀ ਲੈਣੀ ਹੋਵੇ, ਮਤਲਬ ਵੀ 1.25 ਲੱਖ ਤੋਂ ਰੱਖ ਕੇ ਮਤਲਬ 2 ਦੀ, 2.5 ਦੀ,
ਹਾਂਜੀ। 2, 2.5, 3, ਉਹ ਫਿਰ ਆਪਣੀ ਰੇਂਜ ਉੱਚੀ ਜਿੱਦਾਂ
ਮਤਲਬ ਜਿੱਦਾਂ ਵੀ ਲੈਣੀ ਹੋਵੇ ਸਾਰੀ ਵੈਰਾਈਟੀ ਵੀਰ ਜੀ ਮਿਲ ਜੂ।
ਤੇ ਦੁੱਧ ਆਪਣੇ ਕੋਲ 14, 15, 20 ਪਲੱਸ ਤੱਕ।
ਹਾਂ, 20 ਪਲੱਸ ਤੱਕ ਮਿਲ ਜੂਗੀ ਭਾਜੀ।
ਲਓ ਜੀ, ਹਾਜ਼ਰ ਜਿਹਨੂੰ ਕਹਿੰਦੇ ਆ ਦੁੱਧ ਵੀ।
ਹਾਂਜੀ।
ਤੇ ਬਾਕੀ ਜਿਹੜੇ ਵੀਰ ਭਰਾ ਨੇ ਦੂਰੋਂ ਆਉਣਾ ਵਾ ਤੇ ਫੋਨ ਕਰਨ ਦੀ ਕੋਈ ਲੋੜ ਨਹੀਂ ਵੀ ਮਤਲਬ ਝੋਟੀਆਂ ਜਿਹੜੀਆਂ ਵੀਡੀਓ 'ਚ ਪਾਈਆਂ ਨੇ, ਹੋਰ ਵੀ ਆਪਣੇ ਕੋਲ ਖੜੀਆਂ ਝੋਟੀਆਂ।
ਹਾਂਜੀ ਜੀ। ਹਾਂਜੀ ਹਾਂਜੀ।
ਤੇ ਇੱਥੇ ਆਣ ਕੇ ਆਪਣੀ ਵਿਜ਼ਿਟ ਕਰ ਸਕਦਾ ਤੇ ਦੇਖ ਸਕਦਾ ਝੋਟੀਆਂ।
ਹਾਂਜੀ ਜੀ।
Top class. ਹੋਰ ਬਾਈ ਜੀ?
ਠੀਕ ਹੈ ਵੀਰ ਜੀ ਬਾਈ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।